ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਦਿਨੀ ਵੀ ਆਪਾਂ ਇੱਕ ਸਟੋਰੀ ਕਵਰ ਕੀਤੀ ਸੀ, ਜਿਸ ਵਿੱਚ ਜਾਲਾ ਪਿੰਡ ਜੋ ਕਿ ਪਟਿਆਲੇ ਦੇ ਵਿੱਚ ਆਉਂਦਾ ਹੈ ਤੇ ਬਲਾਕ ਸਮਾਣੇ ਦੇ ਵਿੱਚ ਹੈ, ਉਸ ਤੇ ਇੱਕ 108 ਕਿੱਲੇ ਜ਼ਮੀਨ ਜਿਹੜੀ ਕਿ ਕਿਸਾਨ ਪਿਛਲੇ 109 ਸਾਲਾਂ ਤੋਂ ਵਾਹ ਰਹੇ ਸੀ, ਉਸ ਦੇ ਉੱਤੇ ਪ੍ਰਸ਼ਾਸਨ ਅੱਜ ਕਬਜ਼ੇ ਦੇ ਲਈ ਪਹੁੰਚ ਚੁੱਕਿਆ। ਜਿਹੜੇ ਕਿਸਾਨ ਸੀ ਉਹ ਵੀ ਲਗਾਤਾਰ, ਜੇ ਅਸੀਂ ਦੇਖੀਏ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਜਿਹੜੇ ਉੱਥੇ ਧਰਨੇ ਤੇ ਬੈਠੇ ਸੀ, ਪਰ ਅੱਜ ਉਹ ਕਿਸਾਨਾਂ ਨੂੰ ਜ਼ਬਰਦਸਤੀ ਚੱਕ ਲਿਆ ਗਏ ਤੇ ਪ੍ਰਸ਼ਾਸਨ ਦੀ ਨਿਗਾਹ ਦੇ ਹੇਠ ਖੜੀ ਫਸਲ ਦੇ ਉੱਤੇ ਅੱਜ ਜੇਸੀਬੀਆਂ ਚਲਾਈਆਂ ਜਾ ਰਹੀਆਂ ਨੇ। ਪ੍ਰਸ਼ਾਸਨ ਇਸ ਨੂੰ ਕਬਜ਼ੇ ਦੇ ਵਿੱਚ ਲੈ ਰਿਹਾ। ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਤਿੰਨ ਤਿੰਨ ਜੇਸੀਬੀਆਂ ਜਿਹੜੀਆਂ ਉਰੇ ਚੱਲ ਰਹੀਆਂ ਨੇ, ਜੋ ਕਿ ਖੜੀ ਫਸਲ ਨੂੰ ਪੱਟ ਰਹੀਆਂ ਨੇ। ਇਹ ਕਿਸਾਨਾਂ ਦੀ ਜਿਹੜੀ ਇੱਕ ਲੰਮੇ ਸਮੇਂ ਦੀ ਜਿਹੜੀ ਮਿਹਨਤ ਸੀਗੀ, ਉਸ ਮਿਹਨਤ ਦੇ ਉੱਤੇ ਪਾਣੀ ਫੇਰ ਨੇ। ਕੈਮਰਾਮੈਨ ਨੂੰ ਕਹੂੰਗਾ, ਉਹ ਪਿੱਛੇ ਵੀ ਇੱਕ ਵੱਡੀ ਜੇਸੀਬੀ ਆ, ਉਹ ਵੀ ਦੇਖ ਸਕਦੇ ਹੋ, ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਹੀਆਂ ਨੇ। ਧਿਆਨ ਦੇ ਵਿੱਚ ਨਹੀਂ ਆਇਆ ਕਿ ਤਿੰਨ ਜੇਸੀਬੀ ਨੇ, ਉਹ ਪਿੱਛੇ ਵੀ ਘੱਟੋ ਘੱਟ 7 ਤੋਂ 8 ਜੇਸੀਬੀਆਂ ਜਿਹੜੀਆਂ ਉਰੇ ਕਿਸਾਨਾਂ ਦੀ ਖੜੀ ਫਸਲ ਨੂੰ ਢਾਹ ਰਹੀਆਂ ਨੇ। ਪ੍ਰਸ਼ਾਸਨ ਇਸ ਕਦਰ ਤੱਕ ਕਿਸਾਨਾਂ ਦੀ ਜ਼ਮੀਨ ਤੇ ਕਬਜ਼ੇ ਲਈ ਪਹੁੰਚ ਚੁੱਕਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ, ਉੱਥੇ ਪ੍ਰਸ਼ਾਸਨ ਬੈਠੇ ਨੇ, ਪੁਲਿਸ ਅਫਸਰ ਵੱਡੇ ਬੈਠੇ ਨੇ, ਉਹਨਾਂ ਵੱਲ ਵੀ ਕੈਮਰਾ ਘੁਮਾਓ ਵੀ ਉਹਨਾਂ ਦੀ ਨਿਗਰਾਨੀ ਹੇਠ ਇਹ ਸਾਰਾ ਕੁਝ ਹੋ ਰਿਹਾ ਏ। ਕੁਝ ਕਿਸਾਨਾਂ ਨਾਲ ਸਾਡੀ ਗੱਲਬਾਤ ਵੀ ਹੋਈ ਸੀ ਤੜਕੇ ਫੋਨ ਦੇ ਉੱਤੇ, ਉਹਨਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਬੱਸ ਦੇ ਵਿੱਚ ਅਰੈਸਟ ਕਰਕੇ ਲੈ ਕੇ ਜਾ ਚੁੱਕੇ ਨੇ, ਇੱਥੋਂ ਚੱਕ ਲਿਆ ਗਿਆ। ਇਹ ਪ੍ਰਸ਼ਾਸਨ ਨੇ ਇੱਕ ਇਹ ਚੀਜ਼ ਵੀ ਦੇਖੀ ਕਿ ਤੜਕਸਾਰ ਸਾਜਰੇ ਸਾਜਰੇ ਜਦੋਂ ਪ੍ਰੋਟੈਸਟਰ ਜਿਹੜੇ ਹੁੰਦੇ ਨੇ, ਜਿਹੜੇ ਕਿਸਾਨ ਉਹ ਘੱਟ ਹੁੰਦੇ ਨੇ, ਸਵੇਰੇ ਸਵੇਰੇ ਆ ਕੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਵੀ ਕਿਉਂਕਿ ਉਦੋਂ ਗਿਣਤੀ ਉਰੇ ਕਿਸਾਨਾਂ ਦੀ ਘੱਟ ਹੁੰਦੀ ਹੈ, ਉਸ ਵੇਲੇ ਪੁਲਿਸ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਤੇ ਉਹਨਾਂ ਦਾ ਇਹ ਕਹਿਣਾ ਹੈ, ਜਿਨ੍ਹਾਂ ਨਾਲ ਕਿਸਾਨਾਂ ਨਾਲ ਸਾਡੀ ਗੱਲਬਾਤ ਹੋਈ, ਕਿ ਉਹ ਕਹਿੰਦੇ ਨੇ ਕਿ ਸਾਨੂੰ ਜਦੋਂ ਅਰੈਸਟ ਕਰਕੇ ਲੈ ਕੇ ਗਏ ਨੇ, ਹਜੇ ਤੱਕ 2 ਘੰਟੇ ਦੇ ਕਰੀਬ ਹੋ ਗਿਆ, ਥਾਣਾ ਕਲੀਅਰ ਨਹੀਂ ਕੀਤਾ ਕਿ ਕਿਹੜੇ ਥਾਣੇ ਦੇ ਵਿੱਚ ਲੈ ਕੇ ਗਏ ਆ, ਕਿੱਥੇ ਅਸੀਂ ਲੈ ਕੇ ਜਾ ਰਹੇ ਆ। ਹਜੇ ਕਦੇ ਇੱਧਰ ਕਦੇ ਉੱਧਰ ਘੁਮਾਈ ਜਾ ਰਹੇ ਨੇ, ਪ੍ਰਸ਼ਾਸਨ ਉਹਨਾਂ ਨੂੰ ਕਿਸੇ ਰਾਹੇ ਨਹੀਂ ਪਾ ਰਿਹਾ। ਪਰ ਜੇਕਰ ਅਸੀਂ ਗੱਲ ਕਰੀਏ, ਪਹਿਲਾਂ ਵੀ ਅਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ, ਇਹ ਮਸਲਾ ਇਹ ਸੀ ਕਿ 108 ਤੋਂ 9 ਕਿੱਲਿਆਂ ਦੇ ਕਰੀਬ ਇਹ ਜ਼ਮੀਨ ਆ, ਜਿਹੜੀ ਕਿ ਕਿਸਾਨ ਜਿਹੜੇ ਉਰੇ ਪਿੰਡ ਜਾਲਾ ਪਿੰਡ ਦੇ ਨੇ, ਕਿਸੇ ਕੋਲ 1.5 ਕਿੱਲਾ ਆਉਂਦਾ, ਕਿਸੇ ਕੋਲ 2 ਕਿੱਲੇ ਆਉਂਦੀ ਹੈ, ਇੰਨੀ ਇੰਨੀ ਕੁ ਜ਼ਮੀਨ ਪਿੰਡ ਦੇ ਲੋਕਾਂ ਕੋਲ ਆਉਂਦੀ ਹੈ, ਉਹ ਜ਼ਮੀਨ ਕਿਸਾਨਾਂ ਕੋਲ ਆਉਂਦੀ ਹੈ। ਜਿਹੜੇ ਛੋਟੇ ਕਿਸਾਨ ਨੇ, ਉਹ ਕਿਸਾਨਾਂ ਦੀ ਜਿਹੜੀ ਇਹ ਜ਼ਮੀਨ ਸੀਗੀ ਜਿਹੜੀ ਉਹ 109 ਸਾਲਾਂ ਤੋਂ ਵਾਹ ਰਹੇ ਨੇ। ਹਾਲਾਂਕਿ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਉਹ ਕਹਿੰਦਾ ਹੈ ਕਿ ਜਿਹੜੀ ਇਹ ਜ਼ਮੀਨ ਜੇ ਕੋਈ 30 ਸਾਲ ਤੋਂ ਵੱਧ ਵਾਹੁੰਦਾ ਤਾਂ ਉਹ ਜ਼ਮੀਨ ਜਿਹੜੀ ਕਿ ਅਸੀਂ ਲਗਭਗ ਅਸੀਂ ਗੱਲ ਕਰ ਲਈਏ 30 ਸਾਲ ਤੋਂ ਜਿਹੜਾ ਵਾਹੂਗਾ ਉਹ ਜ਼ਮੀਨ ਉਹਦੀ ਹੋਊਗੀ, ਪਰ ਇਹ ਤਾਂ 109 ਸਾਲਾਂ ਤੋਂ ਵਾਹ ਰਹੇ ਸੀ।
ਤੇ ਦੂਜੀ ਗੱਲ, ਜਦੋਂ ਅਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ ਕਿ ਇਹ ਜਿਹੜਾ ਕਿਸਾਨਾਂ ਦਾ ਕੇਸ ਹੈ, ਜਿਹੜੀ ਜ਼ਮੀਨ ਦਾ ਕੇਸ ਹੈ, ਉਹ ਕੇਸ ਸਾਰੇ ਦਾ ਸਾਰਾ ਕੋਰਟ ਦੇ ਵਿੱਚ ਪਹੁੰਚ ਚੁੱਕਿਆ। ਕੋਰਟ ਦੇ ਵਿੱਚ ਇਹ ਕੇਸ ਦੀ ਸੁਣਵਾਈ ਹਜੇ ਹੋਣੀ ਆ। ਦੋਨੇ ਧਿਰਾਂ ਜਿਹੜੀ ਕਿ NHAI ਜਿਹੜੀ ਇੱਥੇ ਹਾਈਵੇ ਕੱਢਣ ਨੂੰ ਚਾਹੁੰਦੀ ਆ, ਉਹਨਾਂ ਨਾਲ ਵੀ ਗੱਲਬਾਤ ਹੋ ਚੁੱਕੀ ਸੀ, ਉਹ ਵੀ ਕੋਰਟ ਦੇ ਵਿੱਚ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਕੋਰਟ ਦੇ ਵਿੱਚ ਪੈਸੇ ਜਮ੍ਹਾਂ ਕਰਾ ਦਿੱਤੇ ਨੇ, ਪਰ ਕਿਸਾਨਾਂ ਦੇ ਕਹਿਣਾ ਸੀ ਵੀ ਚਲੋ ਅਸੀਂ ਜ਼ਮੀਨ ਛੱਡ ਦਿੰਦੇ ਹਾਂ, ਠੀਕ ਹੈ, ਤੁਸੀਂ ਡਿਵੈਲਪਮੈਂਟ ਕਰਨਾ ਚਾਹੁੰਦੇ ਹੋ, ਤੁਸੀਂ ਹਾਈਵੇ ਪਾਉਣਾ ਚਾਹੁੰਦੇ ਹੋ, ਅਸੀਂ ਇੱਥੇ ਕੰਪਰੋਮਾਈਜ਼ ਕਰ ਲੈਂਦੇ ਹਾਂ, ਅਸੀਂ ਜ਼ਮੀਨ ਛੱਡ ਦਿੰਦੇ ਹਾਂ, ਪਰ ਸਾਡੇ ਜਿਹੜੇ ਪੈਸੇ ਨੇ ਉਹ ਸਾਡੇ ਖਾਤਿਆਂ ਦੇ ਵਿੱਚ ਪਾਏ ਜਾਣ, ਨਾ ਕਿ ਤੁਸੀਂ ਇਹ ਜਿਹੜੇ ਸਾਡੇ ਪੈਸੇ ਨੇ ਕੋਰਟ ਦੇ ਵਿੱਚ ਜਮ੍ਹਾਂ ਕਰਾਓ। ਇਹ ਮੰਗ ਸੀ ਉਹਨਾਂ ਦੀ। ਉਹ ਇਸੇ ਮੰਗ ਕਰਕੇ ਇੱਕ ਲੰਮੇ ਸਮੇਂ ਤੋਂ ਉਰੇ ਪ੍ਰੋਟੈਸਟ ਕਰ ਰਹੇ ਸੀ, ਧਰਨੇ ਤੇ ਬੈਠੇ ਸੀ। ਪਰ ਜਦੋਂ ਅਸੀਂ ਦੇਖਦੇ ਹਾਂ ਵੀ ਜਦੋਂ ਕੋਈ ਵੀ ਕੇਸ ਕੋਰਟ ਦੇ ਵਿੱਚ ਪਹੁੰਚ ਜਾਂਦਾ ਤਾਂ ਉਹ ਥਾਂ ਤੇ ਸਟੇ ਲੱਗ ਜਾਂਦੀ ਹੈ, ਪਰ ਪ੍ਰਸ਼ਾਸਨ ਅੱਜ ਇਸ ਜ਼ਮੀਨ ਨੂੰ ਵਾਹੁਣ ਕਿਵੇਂ ਆ ਗਿਆ? ਇਸ ਜ਼ਮੀਨ ਤੇ ਜੇ ਕਿ ਕਰੀਏ ਸਿੱਧੇ ਤੌਰ ਤੇ ਪ੍ਰਸ਼ਾਸਨ ਕਬਜ਼ਾ ਕਰ ਰਿਹਾ, ਕਿਸਾਨਾਂ ਨੇ ਕਬਜ਼ਾ ਨਹੀਂ ਕੀਤਾ। ਅੱਜ ਤੁਹਾਡੇ ਸਾਹਮਣੇ ਦੇਖ ਸਕਦੇ ਹਾਂ ਪ੍ਰਸ਼ਾਸਨ ਇੱਥੇ ਕਬਜ਼ਾ ਕਰ ਰਿਹਾ। ਇੱਥੇ ਕਿਹਦੀ ਕਿਹੜੇ ਕਿਸੇ ਦੀ ਅਗਵਾਈ 'ਚ ਕਿ ਸਰਕਾਰ ਦੀ ਅਗਵਾਈ 'ਚ ਜਿਹੜੀ CM ਜਿਹੜੇ ਕਹਿੰਦੇ ਸੀਗੇ ਕਿ ਕਿਸਾਨਾਂ ਦੀਆਂ ਜ਼ਮੀਨਾਂ ਉੱਤੇ ਕਬਜ਼ਾ ਨਹੀਂ ਕੀਤਾ ਜਾਊਗਾ ਲੈਂਡ ਪੂਲਿੰਗ ਐਕਟ ਤਹਿਤ, ਪਰ ਇਹ ਜ਼ਮੀਨ ਤਾਂ ਉਹਨਾਂ ਦੀ ਆਪ ਦੀ ਆ, ਲੈਂਡ ਪੂਲਿੰਗ ਵਾਲਾ ਤਾਂ ਮਸਲਾ ਅੱਡ ਆ। ਤੁਸੀਂ ਕਹਿੰਦੇ ਹੋ ਉੱਥੇ ਕਬਜ਼ਾ ਨਹੀਂ ਕੀਤਾ ਜਾਊਗਾ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਦਾ ਸਾਰਾ ਸਿੱਧੇ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਉਹ ਜੇਸੀਬੀਆਂ 1 2 3 4 5 6 7 8 ਜੇਸੀਬੀਆਂ ਨੇ ਜਿਹੜੀਆਂ ਕਿ ਖੜੀ ਫਸਲ ਦੇ ਉੱਤੇ ਚਲਾ ਰਹੀਆਂ ਨੇ, ਸਿੱਧੇ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਅਸੀਂ ਇੱਥੇ ਪ੍ਰਸ਼ਾਸਨ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਜੇਕਰ ਹੋ ਸਕੇ ਕਿਸੇ ਨਾਲ ਗੱਲਬਾਤ, ਕੁਝ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵੀਡੀਓ ਅਸੀਂ ਉਹ ਜਦੋਂ ਇਸ ਨੂੰ ਪਾਉਨੇ ਆ ਤੇ ਉਦੋਂ ਚਲਾਵਾਂਗੇ। ਇੱਕ ਕਿਸਾਨ ਜਿਹੜਾ ਕਿ ਆਪ ਦੇ ਖੇਤਾਂ ਦੇ ਵਿੱਚ ਮੋਟਰ ਨੂੰ ਬੰਦ ਕਰਨ ਆਇਆ ਸੀਗਾ, ਹਾਲਾਂਕਿ ਇਹ ਖੇਤਾਂ ਨਾਲ ਉਹਦਾ ਲੈਣਾ ਦੇਣਾ ਕੋਈ ਨਹੀਂ, ਉਹ ਆਪਦੀ ਮੋਟਰ ਬੰਦ ਕਰਨ ਆ ਗਿਆ ਪਰ ਪੁਲਿਸ ਉਹਨੂੰ ਚੱਕ ਕੇ ਲੈ ਗਈ। ਉਹ ਵੀਡੀਓ ਵੀ ਅਸੀਂ ਤੁਹਾਨੂੰ ਨਾਲ ਪਾਵਾਂਗੇ, ਦਿਖਾਵਾਂਗੇ ਵੀ ਇਹ ਕੁਛ ਕੀਤਾ ਜਾ ਰਿਹਾ, ਪ੍ਰਸ਼ਾਸਨ ਇਸ ਲੈਵਲ ਤੱਕ ਧੱਕਾ ਕਰ ਰਿਹਾ।
ਤੇ ਗੇੜਾ ਗਿਆ, ਮੈਂ ਖੇਤ 'ਚ ਗਿਆ ਸੀ ਵੀਰੇ, ਮੈਨੂੰ ਧੱਕੇ ਨਾਲ ਦੇਖੋ ਫੜ ਲਏ ਉੱਥੋਂ।
ਕਾਰਨ ਕੀ ਹੈ ਜੀ?
ਮੈਂ ਆਪਣੇ ਨਹੀਂ, ਮੈਂ ਕੋਈ ਧਰਨੇ ਨਾਲ ਨਹੀਂ, ਮੈਂ ਆਪਣੀ ਮੋਟਰ ਬੰਦ ਕਰਨ ਗਿਆ ਸੀ।
ਤੁਸੀਂ ਇਹ ਧਰਨੇ ਦੇ ਨਾਲ ਤਾਂ ਨਹੀਂ ਹੈਗੇ ਜੀ? ਤੁਸੀਂ ਆਪਦੀ ਮੋਟਰ ਬੰਦ ਕਰਨ ਤੇ ਪੁਲਿਸ ਇੰਨਾ ਧੱਕਾ ਕਰ ਰਹੀ ਤੁਹਾਨੂੰ।
ਹਾਂ, ਧੱਕਾ ਕਰੀ ਜਾਂਦੀ ਆ, ਮੈਨੂੰ ਕਹਿੰਦਾ ਡੰਡੇ ਮਾਰੂੰਗੀ, ਮੈਂ ਆਪਣੇ ਖੇਤ 'ਚ ਖੜਾ।
ਇਹ ਜਿਹੜਾ ਕਹਿ ਰਹੇ ਨੇ ਮੂਵੀ ਬਣਾ ਰਹੇ ਨੇ,
ਉਹ ਯਾਰ ਮੂਵੀ, ਮੈਂ ਮੂਵੀ ਮੇਰਾ ਫੋਨ।
ਪਰ ਸਰ ਮੂਵੀ ਬਣਾਉਣਾ ਅਧਿਕਾਰ ਤਾਂ ਹੈਗੀ ਆ, ਮੂਵੀ ਬਣਾ ਸਕਦਾ ਬੰਦਾ, ਇਹ ਤੇ ਕੀ ਸ਼ੱਕ ਹੈ ਜੀ? ਜਿਹੜੇ ਕਿਸਾਨਾਂ ਨੂੰ ਉਹ ਪਿੱਛੇ ਦਿਖ ਰਹੇ ਧਰਨੇ ਤੇ ਜਿੱਥੇ ਪ੍ਰਸ਼ਾਸਨ ਕਬਜ਼ਾ ਕਰ ਰਿਹਾ ਹੈ ਚੱਕਿਆ ਗਿਆ ਸੀ, ਉਹ ਕਿਸਾਨ ਆਪਣੇ ਨਾਲ ਫੋਨ ਤੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਤੜਕੇ ਜਦੋਂ ਇਹ ਆਏ ਤੇ ਕੀ ਵਾਪਰਿਆ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਤੇ ਜੇ ਸਾਰਾ ਜਿਹੜਾ ਮਸਲਾ ਹੋਇਆ ਇਹ ਸਵੇਰੇ ਤੁਹਾਨੂੰ ਤੁਸੀਂ ਕਹਿ ਰਹੇ ਹੋ ਅਰੈਸਟ ਕਰਕੇ ਲੈ ਕੇ ਜਾ ਚੁੱਕਿਆ ਪ੍ਰਸ਼ਾਸਨ, ਉਰੇ ਜੀਸੀਬੀਆਂ ਚਲਾ ਰਿਹਾ ਜ਼ਮੀਨਾਂ ਦੇ ਉੱਤੇ, ਤੇ ਕੀ ਮਸਲਾ ਸਾਰਾ, ਤੁਹਾਨੂੰ ਕਿਵੇਂ ਅਰੈਸਟ ਕੀਤਾ ਗਿਆ, ਕਦੋਂ ਕੀਤਾ ਗਿਆ, ਕਿਹਨਾਂ ਵੱਲੋਂ ਕੀਤਾ ਗਿਆ ਜੀ?
ਹਾਂਜੀ ਹਾਂਜੀ।
ਸਾਨੂੰ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਸਾਰਾ ਇਹ ਇਕੱਠਾ ਆਇਆ ਸੀ ਸਵੇਰੇ 7 ਵਜੇ।
ਜੀ।
ਤੇ ਇਹ ਸਾਡਾ ਮੁਆਵਜ਼ੇ ਦੀ ਮੰਗ ਆ। ਅਸੀਂ 120 ਸਾਲ ਦੇ ਲਗਭਗ ਜ਼ਮੀਨ ਵਾਹ ਰਹੇ ਨੇ ਲੋਕ ਪਿੰਡ ਜਾਲਾਂ ਦੇ, ਤੇ ਇਹਦਾ ਕੇਸ ਆ ਜਿਹੜਾ ਕੋਰਟ 'ਚ ਚੱਲ ਰਿਹਾ, ਤੇ ਲੋਕ ਉਹਦੇ ਤੇ ਇਸ ਗੱਲ ਦੀ ਵੀ ਮੰਗ ਕਰਦੇ ਨੇ ਕਿ ਅਸੀਂ 120 ਸਾਲ ਤੋਂ ਬੈਠੇ ਹਾਂ, ਕਬਜ਼ਕਾਰਾਂ ਮੋਟਰਾਂ ਸਾਡੇ ਨਾਂ ਨੇ, ਲੋਨ ਅਸੀਂ ਲਿੱਤਾ ਹੋਇਆ ਇਸ ਜ਼ਮੀਨ ਦੇ ਉੱਤੇ।
ਜੀ ਜੀ। ਜੀ
ਤੇ ਅੱਜ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਉੱਥੇ ਰੋਡ ਬਣਾ ਰਹੀ ਆ ਭਵਾਨੀਗੜ੍ਹ ਤੋਂ ਸਰਹੰਦ ਰੋਡ ਤੱਕ ਬਾਈਪਾਸ, ਤੇ ਉਹਦੇ ਸਬੰਧ 'ਚ ਫਿਰ ਸਰਕਾਰ ਨੇ ਜ਼ਮੀਨ ਰਿਕੁਆਇਰ ਕੀਤੀ ਆ 88 ਵਿੱਘੇ, ਇਹ ਬਣਦੀ ਆ ਮੰਨ ਲਓ 18 ਏਕੜ।
ਜੀ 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 ਜੀ। ਹੂੰ
ਤੇ ਉਹਦੇ ਤੇ ਹੁਣ ਸਰਕਾਰ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੰਦੀ। ਤੇ ਸਾਡੀ ਮੰਗ ਇਹ ਆ ਵੀ ਕਿਸਾਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ, ਜੋ ਸੁਪਰੀਮ ਕੋਰਟ ਦੇ ਆਰਡਰ ਨੇ ਉਹਦੇ ਮੁਤਾਬਕ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹ ਆਪਦਾ ਰੋਡ ਆ ਜਿਹੜਾ ਉਹ ਬਣਾ ਲੈਣਾ।
ਜੀ। ਹਾਂਜੀ। ਜਿਹੜੀ ਤੁਹਾਡੀ ਅਰੈਸਟ ਹੋਈ ਹੈ ਉਹ ਕਿਸ ਟਾਈਮ ਹੋਈ ਹੋਈ ਜੀ?
ਉਹ ਸਵੇਰੇ 7 ਵਜੇ ਜੀ, 7, 7:15 ਵਜੇ।
ਤੇ ਕਿੰਨੇ ਕੁ ਕਿਸਾਨਾਂ ਨੂੰ, ਕੀ ਔਰਤਾਂ ਨੂੰ ਵੀ ਅਰੈਸਟ ਕੀਤਾ ਗਿਆ ਜੀ?
ਹਾਂ, ਔਰਤਾਂ ਨੂੰ ਕੀਤਾ ਜੀ ਬਹੁਤ, ਸਾਡੀ ਬੱਸ 'ਚ ਹੈਗੀਆਂ ਨੇ 15-20 ਔਰਤਾਂ।
ਤੇ ਜੇ ਅਸੀਂ ਕਹੀਏ ਕਿਸਾਨ ਜਿਹੜੇ ਮਰਦ ਕਿਸਾਨ ਆ, ਉਹ ਕਿੰਨੇ ਕੁ ਗਿਣਤੀ ਹੋਊਗੀ ਜੀ?
ਉਹ ਹੋ ਜੂਗੀ ਜੀ ਮੈਨੂੰ ਲੱਗਦਾ ਘੱਟੋ ਘੱਟ 100 ਦੇ ਨੇੜੇ ਤੇੜੇ, ਕਿਉਂਕਿ 50, 55, 60 ਦੇ ਲਗਭਗ ਕਿਸਾਨ ਸਾਡੀ ਬੱਸ 'ਚ ਤੇ ਬੀਬੀਆਂ ਸੀ। ਤੇ ਇੱਕ ਬੱਸ ਹੋਰ ਇਹਨਾਂ ਨੇ ਭਰੀ ਆ ਉੱਤੋਂ, ਜਦੋਂ ਸਾਡੇ ਸਾਥੀ ਦੁਬਾਰੇ ਇਕੱਠਾ ਹੋ
ਤੇ ਇਹ ਤੇ ਤੁਹਾਨੂੰ ਕਿੱਥੇ ਲੈ ਕੇ ਜਾਇਆ ਗਿਆ ਜੀ ਇੱਥੋਂ?
ਸਾਨੂੰ ਇੱਥੋਂ ਚੁੱਕਿਆ ਜੀ ਇੱਧਰ ਭਵਾਨੀਗੜ੍ਹ ਰੋਡ ਤੇ, ਤੇ ਸਾਨੂੰ ਉਸ ਰੋਡ ਤੇ 4-5 ਚੱਕਰ ਲਾਤੇ ਇਹਨਾਂ ਨੇ ਟੋਲ ਪਲਾਜ਼ੇ ਦੇ ਆਲੇ ਦੁਆਲੇ।
ਠੀਕ ਹੈ ਜੀ। ਜੀ
ਤੇ ਅਸੀਂ ਮੰਗ ਕੀਤੀ ਸੀ ਵੀ ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਦਵਾਈ ਕਰਨੀ ਔਖੇ ਨੇ ਬਹੁਤ, ਕਿਸੇ ਨੂੰ ਚੱਕਰ ਆ ਰਹੇ ਨੇ, ਕਿਸੇ ਨੂੰ ਕੁਛ ਹੋ ਰਿਹਾ ਤੇ ਕਿਸੇ ਦਾ ਬੀਪੀ ਵੱਧ ਰਿਹਾ ਘੱਟ ਰਿਹਾ, ਵੀ ਘੱਟੋ ਘੱਟ ਪਾਣੀ ਦਾ ਤੇ ਬਾਥਰੂਮ ਤਾਂ ਸਾਨੂੰ ਕਰਾਓ।
ਜੀ ਜੀ
2 ਘੰਟੇ ਸਾਨੂੰ ਹੋ ਗਏ ਗੱਡੀਆਂ ਜਦੋਂ ਦੇ ਘੁੰਮਦਿਆਂ ਨੂੰ।
ਜੀ
ਤੇ ਫਿਰ ਹੁਣ ਉਹ ਸਾਨੂੰ ਉੱਧਰੋਂ ਘੁਮਾ ਕੇ ਜਦੋਂ ਸਾਡਾ ਇਸ ਗੱਲ ਦਾ ਦਬਾਅ ਬਣਿਆ ਵੀ ਸਾਡੇ ਕਈ ਪੇਸ਼ੈਂਟ ਬਣ ਗਏ ਉਹਨਾਂ ਦੇ ਸਾਹਮਣੇ ਦੇਖਿਆ ਉਹਨਾਂ ਨੇ, ਤਾਂ ਫਿਰ ਉਹ ਉਹਨਾਂ ਨੇ ਸਾਨੂੰ ਹੁਣ ਡਕਾਲੇ ਥਾਣੇ ਲੈ ਕੇ ਆਏ ਨੇ।
ਜੀ।
ਹੁਣ ਸਾਡੀ ਆਹ ਨਾਰੇ ਬੀਬੀਆਂ
ਜਿਹੜੀਆਂ ਬੀਬੀਆਂ ਜਾਂ ਮਤਲਬ ਜਿਹੜੇ ਬੰਦੇ ਪੇਸ਼ੈਂਟ ਬਣੇ, ਜਿਹੜੇ ਨੂੰ ਚੱਕਰ ਆਏ ਨੇ, ਕੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਲਿਜਾਇਆ ਗਿਆ?
ਨਹੀਂ, ਕੋਈ ਹਸਪਤਾਲ ਨਹੀਂ ਲੈ ਕੇ ਗਿਆ, ਕੋਈ ਕੁਛ ਨਹੀਂ ਕੀਤਾ ਉਹਨਾਂ ਨੇ। ਬੱਸ ਦੇ ਵਿੱਚ ਅਸੀਂ ਆਪਦੇ ਵੱਲੋਂ ਹਵਾ ਝੱਲ ਰਹੇ ਹਾਂ, ਕੱਪੜਿਆਂ ਨਾਲ ਪਾਣੀ ਪਿਆ ਰਹੇ ਹਾਂ।
ਤੇ ਹੁਣ ਤੁਹਾਨੂੰ ਕਿਹੜੇ ਥਾਣੇ ਦੇ ਵਿੱਚ ਲੈ ਕੇ ਜਾ ਚੁੱਕਿਆ ਜੀ?
ਹੁਣ ਸਾਨੂੰ ਡਕਾਲੇ ਥਾਣੇ 'ਚ ਲੈ ਚੁੱਕੇ ਜੀ।
ਪਰ ਜੇ ਅਸੀਂ ਪੁੱਛੀਏ ਤੁਹਾਡੇ ਤੋਂ ਵੀ ਜਿਹੜੀ ਇਹ ਥਾਂ ਹੈ, ਜਿਹੜੀ ਇਹ ਏਰੀਆ ਹੈ, ਕਿਹੜੇ ਥਾਣੇ ਦੇ ਅੰਡਰ ਆਉਂਦਾ ਜੀ?
ਇਹ ਪਸਿਆਣਾ ਥਾਣੇ ਦੇ
ਪਰ ਪਸਿਆਣੇ ਦੀ ਥਾਂ ਤੇ ਤੁਹਾਨੂੰ ਡਕਾਲੇ ਲੈ ਕੇ ਜਾ ਚੁੱਕਿਆ ਜੀ।
ਡਕਾਲਾ ਚੌਂਕੀ ਹੈ, ਉਹਦੇ ਅਧੀਨ ਹੀ ਪੈਂਦਾ ਥਾਣੇ ਦੇ ਚੌਂਕੀ ਹੈ ਜਿਹੜੀ ਇਹ ਡਕਾਲਾ ਚੌਂਕੀ।
ਤੇ ਸਾਰੇ ਦੇ ਸਾਰੇ ਕਿਸਾਨ ਉੱਥੇ ਲੈ ਕੇ ਗਏ ਨੇ ਜਾਂ ਬਾਕੀ ਕਿਤੇ ਕੁਝ ਹੋਰ ਕੁਝ ਖਬਰ ਆ ਰਹੀ ਹੋਵੇ?
ਹੋਰ ਕਿਸੇ ਪਾਸੇ ਵੀ ਲੈ ਕੇ ਗਏ ਨੇ
ਕੁਝ ਬੰਦਿਆਂ ਨੂੰ ਕਿਤੇ, ਕਿਸੇ ਬੰਦਿਆਂ ਨੂੰ ਕਿਤੇ ਜੀ।
ਹਾਂ, ਕਿਸੇ ਨੂੰ ਕਿਤੇ, ਕਿਸੇ ਨੂੰ ਗਾਜੇਵਾਸ ਵੀ ਲੈ ਗਏ ਆ। ਤੇ ਸਾਡੀ ਇੱਕ ਬੱਸ ਜਾਣੀ ਵੱਡੀ ਭਰ ਕੇ ਇੱਥੇ 50-60 ਬੰਦਿਆਂ ਦੀ ਇੱਥੇ ਸਾਨੂੰ ਟਿਕਾਣੇ ਲੈ ਕੇ ਆਏ ਆ।
ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਜੀ ਇਸ ਗੱਲ ਤੇ। ਤੇ ਅਸੀਂ ਮੌਕੇ ਤੇ ਮੌਜੂਦ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਉਹ ਥਾਂ ਦੇ ਵਿੱਚ ਵੀ ਪੁਲਿਸ ਉਹਨਾਂ ਨੂੰ ਅਰੈਸਟ ਕਰਕੇ ਤੇ ਉਸ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਹੀ ਹੈ। ਕਿਸਾਨ ਆਗੂ ਸੀ ਰਣਜੀਤ ਸਿੰਘ ਸਵਾਜਪੁਰ, ਬੀਕੇਯੂ ਕ੍ਰਾਂਤੀਕਾਰੀ ਸੁਰਜੀਤ ਫੂਲ ਦੀ ਜਥੇਬੰਦੀ ਦੇ, ਉਹ ਜੋ ਕਹਿ ਰਹੇ ਨੇ ਵੀ ਤੜਕਸਾਰ ਸਾਡੀਆਂ ਔਰਤਾਂ ਨੂੰ, ਸਾਡੇ ਬੰਦਿਆਂ ਨੂੰ ਤੜਕੇ ਤੜਕੇ ਤਕਰੀਬਨ 100 ਤੋਂ ਵੱਧ ਦੀ ਗਿਣਤੀ ਦੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਅਰੈਸਟ ਕਰਕੇ, ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਅਰੈਸਟ ਕਰਕੇ ਲਿਜਾਇਆ ਜਾ ਚੁੱਕਿਆ ਤੇ ਪ੍ਰਸ਼ਾਸਨ ਉਰੇ ਜੇਸੀਬੀਆਂ ਚਲਾ ਕੇ ਉਹਨਾਂ ਦੀਆਂ ਖੜੀਆਂ ਫਸਲਾਂ ਦੇ ਉੱਤੇ ਮਤਲਬ ਮਿੱਟੀ ਫੇਰ ਰਹੇ ਨੇ। ਜੇ ਅਸੀਂ ਕਹਿ ਦਈਏ ਵੀ ਫਸਲਾਂ ਢਾਈਆਂ ਜਾ ਰਹੀਆਂ, ਫਸਲਾਂ ਨੂੰ ਮਤਲਬ ਖਰਾਬ ਕੀਤਾ ਜਾ ਰਿਹਾ ਹੈ। ਤੇ ਬਾਕੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਚੌਂਕੀ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਸਾਰਾ ਕੀ ਹੋ ਰਿਹਾ ਹੈ, ਕਿੱਥੇ ਕੌਣ ਕਿੱਥੇ ਅਰੈਸਟ ਕਰਕੇ ਲੈ ਕੇ ਜਾ ਚੁੱਕਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਉਰੋਂ ਅਰੈਸਟ ਕਰਕੇ ਲੈ ਕੇ ਜਾ ਚੁੱਕੇ ਨੇ, ਉਹ ਕਿਸਾਨਾਂ ਦੇ ਜਿਹੜੇ ਸਾਧਨ ਨੇ, ਆ ਜਿਪਸੀ ਖੜੀ ਹੈ, ਉਹਨਾਂ ਦੀਆਂ ਕਾਰਾਂ ਖੜੀਆਂ ਨੇ, ਉਹਨਾਂ ਦੀਆਂ ਕਾਰਾਂ ਉਰੇ ਉਵੇਂ ਦੀ ਉਵੇਂ ਖੜੀਆਂ ਨੇ, ਪ੍ਰਸ਼ਾਸਨ ਉਹਨਾਂ ਨੂੰ ਚੱਕ ਕੇ ਲੈ ਚੁੱਕਿਆ ਹੈ। ਆ ਉਹਨਾਂ ਦਾ ਇੱਧਰ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਨਿਗਾਹ ਮਰਵਾਉਣ, ਵਾਟਰ ਟੈਂਕ ਖੜਿਆ, ਉਹਨਾਂ ਦੀਆਂ ਟਰਾਲੀਆਂ ਖੜੀਆਂ ਨੇ। ਉੱਥੇ ਇੱਕ ਗੱਡੀ ਜਿਹਦੇ ਤੇ ਉਹ ਆਪਣਾ ਭਾਸ਼ਣ ਦਿੰਦੇ ਸਪੀਕਰ ਲਾਏ ਹੋਏ ਨੇ, ਉਹ ਗੱਡੀ ਚੱਕ ਲਈ ਗਈ ਹੈ। ਪ੍ਰਸ਼ਾਸਨ ਇਸ ਪੱਧਰ ਤੱਕ ਬਰੂਟਲ ਹੋਇਆ ਕਿ ਕਿਸਾਨਾਂ ਨੂੰ ਚੱਕਿਆ ਗਿਆ ਤੇ ਜੇਸੀਬੀਆਂ ਚਲਾ ਕੇ ਫਸਲਾਂ ਖੜੀਆਂ ਤਬਾਹ ਕੀਤੀਆਂ ਗਈਆਂ। ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਨਹੀਂ, ਅਸੀਂ ਲੋਕਾਂ ਤੋਂ ਵੀ ਉਮੀਦ ਕਰਾਂਗੇ ਲੋਕ ਵੀ ਇਸ ਮਸਲੇ ਤੇ ਬੋਲਣ। ਸਾਡੇ ਟੀਵੀ ਚੈਨਲ ਦੇ ਉੱਤੇ, ਸਾਡੇ ਇਸ ਚੈਨਲ ਦੇ ਉੱਤੇ ਜਦੋਂ ਇਹ ਵੀਡੀਓ ਪੈਂਦੀ ਹੈ ਤਾਂ comment ਕਰਕੇ ਦੱਸਿਆ ਜਾਵੇ ਵੀ ਪੰਜਾਬ ਸਰਕਾਰ ਇੱਥੇ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ। ਉਹ ਤਾਂ ਦਿਖ ਰਿਹਾ ਹੈ ਕਿ ਲੋਕਾਂ ਦੀ ਗੱਲ ਨਹੀਂ ਸੁਣ ਰਹੀ, ਪਰ ਕੀ ਇਹ ਸਹੀ ਹੈ ਜਾਂ ਗਲਤ ਹੈ, ਇਹ ਲੋਕਾਂ ਨੇ ਤੈਅ ਕਰਨਾ ਹੁੰਦਾ ਹੈ। ਲੋਕ ਇਸ ਮਸਲੇ ਤੇ ਆਪਦੇ comment ਕਰਕੇ, ਆਪਦੀ ਸੋਸ਼ਲ ਮੀਡੀਆ ਤੇ ਕੁਛ ਪਾ ਕੇ ਇਹ ਦੱਸੇ ਕਿ ਇਹ ਚੀਜ਼ਾਂ ਵਾਪਰਦੀਆਂ ਨੇ। ਜਦੋਂ ਜਦੋਂ ਕਿਹਾ ਜਾਂਦਾ ਹੈ ਕਿ ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਕਦੇ ਵੀ ਧੱਕਾ ਨਹੀਂ ਕੀਤਾ ਜਾਊਗਾ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਧੱਕੇ ਨਾਲ ਕਬਜ਼ੇ 'ਚ ਨਹੀਂ ਲਿਆ ਜਾਊਗਾ, ਪਰ ਇੱਥੇ ਸਾਫ਼ ਤਰੀਕੇ ਨਾਲ ਦੇਖ ਸਕਦੇ ਹੋ ਲਿਆ ਜਾ ਰਿਹਾ ਹੈ।